ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਆਪਾਂ ਖੜਿਆਂਗੇ ਪਿੰਡ ਭੱਠਲ ਦੇ ਵਿੱਚ ਗੁਰੀ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਗੁਰੀ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ? ਹਾਂਜੀ, ਵਧੀਆ ਬਿਲਕੁਲ।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਦੱਸ ਦਿਓ ਬਾਈ ਜੀ।
ਪਿੰਡ ਭੱਠਲ ਜੀ ਆਪਣਾ ਤੇ ਜ਼ਿਲ੍ਹਾ barnala, ਨੇੜੇ ਧਨੌਲਾ ਮੰਡੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ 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 ਬਾਈ।
ਤੇ ਦੀਪਕ ਢਾਬੇ ਤੇ ਜਮਾ ਨੇੜੇ, ਸੱਤ ਅੱਠ ਕਿਲੋਮੀਟਰ ਦੂਰ। ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ?
ਟਰੈਕਟਰ ਆਪਾਂ ਸੱਤ ਕਰੈਕਟਰ ਨੇ ਜੀ ਉਰੇ ਦਿਖਾਵਾਂਗੇ, ਟੂ ਵੀਲ ਡਰਾਈਵ 'ਚ ਤੇ ਫੋਰ ਵੀਲ ਨੇ ਕੁਛ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਫੋਰ ਵੀਲ ਡਰਾਈਵ ਦੀ ਵੀਡੀਓ ਆਈ ਚੁੱਕੀ ਹੈ ਬਾਈ ਜੀ।
ਹਾਂਜੀ ਹਾਂ
ਠੀਕ ਹੈ ਬਾਈ ਜੀ। ਤੇ ਆਪਾਂ ਵੀਡੀਓ ਸਟਾਰਟ ਕਰਦੇ ਬਾਈ ਜੀ Swaraj ਅੱਠ ਸੌ ਪਚਵੰਜਾ ਤੋਂ। ਤੇ ਲਓ ਵੀ ਕੰਡੀਸ਼ਨ ਚੈੱਕ ਕਰਵਾ ਦੇ ਮਾਲਵਾ ਬੈਲਟ। ਤੇ ਜਿਵੇਂ ਅਗਲੇ ਬਾਈ ਜੀ ਪੰਜਾਬ ਦੀ ਇਹ ਟਰੈਕਟਰ ਸ਼ਾਨ ਹੈਗਾ, ਥ੍ਰੀ ਸਪੀਡ ਚ ਬਾਈ ਜੀ।
ਹਾਂਜੀ, ਫੁੱਲ ਡਿਮਾਂਡ 'ਚ। ਹਾਂ, ਥ੍ਰੀ ਸਪੀਡ 'ਚ ਹੈ ਟਰੈਕਟਰ, ਫੁੱਲ ਡਿਮਾਂਡ 'ਚ ਰਹਿੰਦਾ ਜੀ ਹਰ ਵਕਤ ਟਰੈਕਟਰ ਸਵਰਾਜ ਆ।
ਠੀਕ ਠੀਕ ਆ ਬਾਈ ਜੀ। ਇਹਦਾ ਤਾਂ ਸਟਾਕ ਕਹਿੰਦੇ ਪੂਰੇ ਨਹੀਂ ਹੁੰਦਾ ਨਾ ਬਾਈ।
ਹਾਂ ਹਾਂ, ਇਹ ਬਹੁਤ ਡਿਮਾਂਡ ਰਹਿੰਦੀ ਟਰੈਕਟਰ ਦੀ।
ਠੀਕ ਆ ਜੀ। ਤੇ ਫਰੰਟ ਟੰਕੀ ਵਾਲਾ ਬੰਪਰ ਲੱਗਿਆ ਹੋਇਆ ਬਾਈ ਜੀ।
ਵੱਡਾ ਬੰਪਰ ਲੱਗਿਆ ਜੀ ਇਹਦੇ ਤੇ ਸਾਰੀ ਅਸੈਸਰੀ ਚੱਲਦੀ ਇਹਦੀ,
ਠੀਕ ਆ ਜੀ, ਠੀਕ ਹੈ। ਸੈਂਸਰੀ ਵਗੈਰਾ ਨਾਲ ਹੀ ਹੈ ਬਾਈ ਜੀ।
ਸਾਰਾ ਕੁਛ ਨਾਲ ਆ ਜਿਵੇਂ ਹੈਗਾ ਟਰੈਕਟਰ ਤੇ ਸਾਰਾ ਚਾਲੂ ਹਾਲਤ ਦਾ, ਇਹ ਨਹੀਂ ਹੈਗਾ ਵੀ ਇਕੱਲਾ ਸੋਸੇਬਾਜੀ ਨਹੀਂ ਹੈਗੀ।
ਠੀਕ ਆ ਜੀ। ਲਓ ਵੀ ਠੀਕ ਹੈ ਜੀ।
ਹਾਂ, ਵਧੀਆ ਡੈਕ ਲੱਗਿਆ, ਵਧੀਆ ਛਤਰੀ ਲੱਗੀ ਹੈ।
ਵਧੀਆ ਡੈਕ ਲੱਗਿਆ ਹੋਇਆ ਤੇ ਪੱਖੀ ਵਗੈਰਾ ਲੱਗੇ ਹੋਏ ਨਾ ਬਾਈ।
ਹਾਂ ਹਾਂ, ਸਾਰਾ ਸਿਸਟਮ ਚੱਲਦਾ, ਡੈਕ ਸ਼ੈਕ ਕੋਈ ਉਹ ਨਹੀਂ ਗੱਲ ਵੀ ਮਤਲਬ ਚੱਲਦਾ ਨਹੀਂ ਹੈਗਾ ਹੁਣ।
ਠੀਕ ਆ ਬਾਈ। ਠੀਕ ਹੈ ਜੀ। ਸਾਈਡ ਗੇਅਰ ਹੈਗਾ, ਥ੍ਰੀ ਸਪੀਡ ਹੈਗਾ, ਪੰਜਾਬ ਨੰਬਰ ਹੈਗਾ ਸੰਗਰੂਰ ਦਾ, ਫਸਟ ਪਾਰਟੀ ਤੇ ਬਾਈ।
ਪੰਜਾਬ ਨੰਬਰ ਆ, ਹਾਂਜੀ, ਸੰਗਰੂਰ ਦਾ। ਹਾਂ, ਪਹਿਲੇ ਮਾਲਕ ਦਾ ਜੀ।
ਠੀਕ ਹੈ ਜੀ। ਤੇ ਸੋਲਾਂ ਵਾਲੇ ਟਾਇਰ ਹੈਗੇ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ?
ਹੈਗੇ ਜੀ ਅੱਸੀ ਪੈਸੇ ਟਾਇਰ, ਅੱਸੀ ਪਚਾਸੀ।
ਠੀਕ ਹੈ ਜੀ। ਲੈ ਵੀ ਅੱਸੀ ਪਚਾਸੀ ਪੈਸੇ ਟਾਇਰ ਨੇਗੇ। ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਹਜ਼ਾਰ ਘੰਟਾ ਚੱਲੇ ਜੀ।
ਠੀਕ ਹੈ ਜੀ। ਲੈ ਵੀ ਹਜ਼ਾਰ ਕੁ ਘੰਟਾ ਚੱਲਿਆ ਹੈਗਾ ਤੇ ਤਕਰੀਬਨ ਬਾਈ ਜੀ ਛੇਤੀ ਵਿਕ ਜਾਂਦੇ ਨੇ ਇਹ ਟਰੈਕਟਰ। ਸਕਰੀਨ ਉੱਪਰ ਨੰਬਰ ਹੈ, ਜਲਦੀ ਜਲਦੀ ਕੰਟੈਕਟ ਕਰ ਲਿਓ। ਬਾਈ ਮਾਡਲ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਦੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਜੀ, ਸਾਰੀ ਅਸੈਸਰੀ ਨਾਲ।
ਲੈ ਵੀ ਸੱਤ ਲੱਖ ਪਚੱਤਰ ਹਜ਼ਾਰ ਅਸੈਸਰੀ ਦੇ ਨਾਲ ਹੀ।
ਹਾਂ ਹਾਂਜੀ ਹਾਂਜੀ
ਠੀਕ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਦੀ ਫੈਸਿਲਿਟੀ ਵੀ।
ਹਾਂ ਹਾਂ, ਛੇ ਲੱਖ ਤੱਕ ਲੋਨ ਹੋ ਜੂ ਇਹਦੇ, ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਤੇ ਡਿਮਾਂਡ ਹੈਗੀ ਜੀ
ਡਿਮਾਂਡ ਸੱਤ ਲੱਖ ਪਝੱਤਰ ਹਜ਼ਾਰ ਜੀ।
ਸੱਤ ਲੱਖ ਪਚੱਤਰ ਹਜ਼ਾਰ ਰੁਪਏ, ਡੇਢ ਕੁ ਲੱਖ ਰੁਪਏ ਲਿਆ ਕੇ ਬਾਈ ਟਰੈਕਟਰ ਲੈ ਜਾਓ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਹੋ ਜੂ।
ਤੇ ਅੱਗੇ ਹੈਗਾ ਬਾਈ ਜੀ ਅਰਜਨ ਤੇ ਛੇ ਸੌ ਪੰਜ।
ਛੇ ਸੌ ਪੰਜ ਹੈ ਜੀ, ਇਹ ਸੀ ਆਰ ਡੀ ਮਾਡਲ ਹੈ ਜੀ, ਉਹ ਨਵੇਂ ਹੁਣ ਆ ਰਹੇ ਨੇ, ਬਾਈ ਮਾਡਲ।
ਠੀਕ ਹੈ ਜੀ। ਮੈਨੂੰ ਲੱਗਦਾ ਹਜੇ ਤਕਰੀਬਨ ਬਾਈ ਕਿਸੇ ਕੋਲ ਇਹ ਟਰੈਕਟਰ ਹੋਣਾ ਹੀ ਨਹੀਂ ਹੈ ਨਾ ਬਾਈ ਵਪਾਰੀ ਕੋਲੇ।
ਹਾਂ, ਬਹੁਤ ਕੁਝ ਮੇਰੇ ਹਿਸਾਬ ਚ ਰੀਸੇਲ ਚ ਘੱਟ ਆ ਟਰੈਕਟਰ ਇਹ।
ਠੀਕ ਆ ਬਾਈ, ਕਿਉਂਕਿ ਬਾਈ ਜਿਹਦੇ ਕੋਲੇ ਹੈਗਾ ਗਾ ਉਹ ਵੇਚਦਾ ਨਹੀਂ ਛੇਤੀ, ਤੇ ਰੀਸੇਲ ਚ ਬਾਈ ਕੋਲੇ ਅੱਜ ਹੈਗਾ ਗਾ। ਤੇ ਇਹ ਮਾਡਲ ਹੈਗਾ ਬਾਈ ਜੀ।
ਬਾਈ ਮਾਡਲ ਹੈ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਸਾਢੇ ਛੇ ਲੱਖ ਤੇ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਸਾਢੇ ਛੇ ਲੱਖ ਰੁਪਇਆ ਲੋਨ ਹੋ ਜਾਊਗਾ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ,
ਤਕਰੀਬਨ ਬਾਈ ਪੂਰਾ ਸੋਹਣਾ ਟਰੈਕਟਰ ਹੈਗਾ, ਨਵਾਂ ਟਰੈਕਟਰ ਕੇ ਲਈ ਸੈਂਟਰ ਗੇਅਰ ਚ ਹੈਗਾ।
ਸਾਰਾ ਕੁਝ ਨਾਲ ਦਾ ਜੀ।
ਬਾਕੀ ਪੈਰਦਾਨ ਵਗੈਰਾ ਜਸਪ੍ਰੀਤ ਦਿਖਾ ਦੇ ਵੀ ਪੂਰੇ ਸਾਫ ਪੈਣਗੇ। ਤੇ ਬਾਕੀ ਕਨੋਪੀ ਛਾਤਰੀ ਲੱਗੀ ਹੈ। ਤੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਅੱਠ ਸੌ ਅੱਠ ਸੌ ਘੰਟਾ ਚੱਲਿਆ ਹੋਊਗਾ ਜੀ, ਅੱਠ ਨੌ ਸੌ,
ਠੀਕ ਹੈ। ਲੈ ਵੀ ਅੱਠ ਸੌ ਘੰਟਾ ਚੱਲਿਆ ਹੋਇਆ, ਨਾਲ ਦੀ ਟਾਇਰ ਟੂਰ ਨੇਗੇ ਜਿੰਨੇ ਵੀ ਹੈਗੇ ਨੇ ਬਾਈ ਜੀ, ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਟਰੈਕਟਰ।
ਤੇ ਨੰਬਰ ਬਾਈ ਜੀ?
ਨੰਬਰ ਇਹਦਾ ਹਰਿਆਣੇ ਦਾ ਜੀ, ਰਤੀਏ ਦਾ,
ਠੀਕ ਹੈ ਜੀ। ਲੈ ਬਾਈ ਜੀ ਰਤੀਏ ਦਾ ਨੰਬਰ ਹੈਗਾ, ਨੇੜੇ ਤੇੜੇ ਆ ਜਾਂਦਾ ਨਾ ਬਾਈ ਪੰਜਾਬ ਦੇ।
ਐਨ ਓ ਸੀ ਮਿਲੂ। ਹਾਂ ਹਾਂ, ਨਾਲ ਹੀ ਰਹਿ ਜਾਂਦਾ ਜੀ, ਫਤਿਹਾਬਾਦ ਜ਼ਿਲ੍ਹਾ।
ਠੀਕ ਆ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ ਛੇ ਲੱਖ ਪਚਾਨਵੇਂ ਹਜ਼ਾਰ, ਮਾਨਤਾਨ ਹੋ ਜੂ ਬਾਈ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ। ਹਾਂਜੀ, ਹੋ ਜੂ ਵੀਰੇ।
ਟਰੈਕਟਰ ਵੀ ਕੱਟਿਆ ਜਾਊ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਹੈ ਬਾਈ ਜੀ।
ਹਾਂ ਹਾਂ,
ਤੇ ਇਹ ਤੇ ਲੋਨ ਬਾਈ ਕਿੰਨਾ ਕੁ ਹੋ ਜੂ ਤਕਰੀਬਨ?
ਸਾਢੇ ਛੇ ਲੱਖ ਰੁਪਏ ਲੋਨ ਹੋ ਜੂ ਤੇ ਸਿਬਲ ਸਕੋਰ ਸਹੀ ਚਾਹੀਦਾ।
ਸਿਬਲ ਸਕੋਰ ਸਹੀ ਚਾਹੀਦਾ ਗਾ। ਤਕਰੀਬਨ ਕਿੰਨੇ ਕੁ ਭਰ ਕੇ?
ਮੰਨ ਲਓ ਕੁਛ ਸੌਦੇ 'ਚ ਐਡਜਸਟਮੈਂਟ ਹੋ ਜੂ, ਥੋੜ੍ਹੇ ਪੈਸੇ ਭਰਨੇ ਪੈਣਗੇ ਜੀ।
ਠੀਕ ਹੈ, ਤੀਹ ਪੈਂਤੀ ਹਜ਼ਾਰ ਰੁਪਇਆ ਨਾ ਬਈ।
ਹਾਂ ਹਾਂ, ਬਸ ਇੰਨਾ ਕੁ ਮੰਨ ਕੇ ਚੱਲੋ।
ਠੀਕ ਹੈ ਜੀ, ਤੀਹ ਪੈਂਤੀ ਹਜ਼ਾਰ ਰੁਪਏ ਭਰ ਕੇ ਬਈ ਤੇ ਦੁਬਾਰਾ ਟਰੈਕਟਰ ਮਿਲ ਜੂਗਾ, ਸਿਬਲ ਸਕੋਰ ਤੇ ਡਿਪੈਂਡ ਆ ਬਾਕੀ।
ਹਾਂਜੀ, ਬਾਈ ਮਾਡਲ ਆ ਜੀ।
ਤੇ ਅੱਗੇ ਬਾਈ ਜੀ ਪ੍ਰੀਤ ਸੱਠ ਉਣੰਜਾ, ਬਾਈ ਮਾਡਲ ਹੈਗਾ ਬਾਈ ਜੀ, ਟੌਪ ਮਾਡਲ ਆਣਾ ਬਾਈ ਕਹਿ ਦਈਏ।
ਹਾਂਜੀ ਹਾਂਜੀ, ਟੌਪ।
ਠੀਕ ਆ ਬਾਈ ਜੀ, ਟੂ ਸਪੀਡ 'ਚ ਹੀ ਹੈ ਬਾਈ ਜੀ?
ਇਹ ਟੂ ਸਪੀਡ।
ਟੂ ਸਪੀਡ 'ਚ ਹੈਗਾ। ਤੇ ਟਾਇਰਾਂ ਦੇ ਨਿਗਾਹ ਮਰਵਾ ਦੇ ਬਾਈ, ਚੌਕੜਾ ਕਹਿੰਦੀ ਬਾਈ ਤੋਂ ਗੁਰੀ ਤੋਂ ਪੁੱਛਣ ਦੀ ਲੋੜ ਹੀ ਨਹੀਂ ਹੈਗੀ। ਲਓ ਬਾਈ ਜੀ, ਜਮਾ ਨਵੇਂ ਟਾਇਰ ਨੇ ਬਾਈ ਜੀ, ਚੌਕੜਾ ਤੇ ਚੌਕੜਾ ਸੋਲਾਂ ਦੇ ਟਾਇਰ 'ਚ ਹੈਗਾ। ਤੇ ਪੈਰਦਾਨਾਂ ਤੇ ਨਿਗਾਹ ਮਰਵਾ ਦੇ ਜਸਪ੍ਰੀਤ। ਲੈ ਬਾਈ ਜੀ, ਨਵੇਂ ਤੋਂ ਵੀ ਨਵੇਂ ਪਏ ਨੇਗੇ ਆਪਾਂ ਕਹਿ ਲਈਏ। ਲਓ ਬਾਈ ਜੀ, ਪੂਰਾ ਸਮਾਈ 'ਚ ਚੱਲਿਆ ਹੋਇਆ ਨਾ ਬਾਈ ਜੀ।
ਹਾਂਜੀ ਹਾਂ, ਮਾਨਸਾ ਨੰਬਰ ਹੈ ਵੀ।
ਠੀਕ ਹੈ। ਲਓ ਬਈ, ਮਾਨਸਾ ਦਾ ਨੰਬਰ ਆ ਪੀ ਵੀ ਇਕੱਤੀ ਤੇ ਬਾਈ ਮਾਡਲ ਆ ਬਾਈ ਜੀ।
ਪੀ ਵੀ ਇਕੱਤੀ।
ਘੰਟੇ ਚੱਲਿਆ ਬਾਈ ਜੀ ਇਹ?
ਇਹ ਛੇ ਪੰਜ ਛੇ ਸੌ ਘੰਟਾ ਚੱਲਿਆ ਹੋਊ ਟਰੈਕਟਰ।
ਤੇ ਟਾਇਰ ਬਾਈ ਜੀ?
ਟਾਇਰ ਨਾਲ ਦਾ ਸਾਰਾ ਕੁਛ, ਨੱਬੇ ਪੈਸੇ ਟਾਇਰ ਨਾਲ ਦੇ ਨਾਲ।
ਨਾਲ ਦੇ ਟਾਇਰ ਬਾਈ ਜੀ? ਠੀਕ ਹੈ। ਲਓ ਵੀ ਨਾਲ ਦੇ ਟਾਇਰ ਨੇਗੇ, ਕਹਿ ਲਈਏ ਆਪਾਂ ਅਠਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਵਾਂਗੂ ਪਏ ਨੇਗੇ। ਬਾਈ ਮਾਡਲ ਆ ਤੇ ਡਿਮਾਂਡ ਹੈਗੀ ਬਾਈ ਜੀ?
ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਇਹਦੇ ਵਗੈਰਾ ਵੀ ਲੋਨ ਵਗੈਰਾ ਵੀ ਹੋ ਜਾਊਗਾ ਬਾਈ ਜੀ।
ਹਾਂਜੀ ਹਾਂ, ਲੋਨ ਇਹਦੇ ਵੀ ਹੋ ਜੂ, ਸਿਬਲ ਸਕੋਰ ਸਹੀ ਚਾਹੀਦਾ।
ਠੀਕ ਹੈ, ਸਿਬਲ ਸਕੋਰ ਤੇ ਡਿਪੈਂਡ ਆ ਬਾਈ ਜੀ। ਤਕਰੀਬਨ ਜੇ ਸਿਬਲ ਤੁਹਾਡਾ ਸਹੀ ਹੋਇਆ ਤਾਂ ਮੰਨ ਕੇ ਚੱਲੋ ਵੀਹ ਕੁ ਹਜ਼ਾਰ ਰੁਪਏ ਨਾਲ ਹੀ ਸਰ ਜੂਗਾ। ਡਬਲ ਡਿਸਟ੍ਰੀਬਿਊਟਰ ਆ, ਬਾਕੀ ਜਿੰਨਾ ਬਾਈ ਜੀ ਐਸੈਸਰੀ ਹੈਗੇ ਨਾਲ ਹੈਗੀ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ।
ਹਾਂਜੀ ਹਾਂ,
ਚਲੋ ਬਈ ਚੈੱਕ ਕਰਵਾ ਜਸਪ੍ਰੀਤ ਇਹ ਤੇ। ਲੈ ਬਾਈ ਜੀ, ਐਮ ਆਰ ਐਫ ਦੇ।
ਨਾਲ ਦੇ ਟਾਇਰ ਆ ਜੀ ਇਹਦੇ, ਟਾਇਰ ਯੂਜ ਨਹੀਂ ਕਰੇ ਬੰਦੇ ਨੇ, ਦੂਜੇ ਟਾਇਰ ਪਵਾਏ ਹੋਏ ਸੀ ਜਿਹੜੇ ਚੌੜੇ ਜਿਹੇ ਨਹੀਂ ਚੱਲ ਰਹੇ ਆਪਣੇ ਮੋਸਟਰ ਟਾਇਰ।
ਠੀਕ ਹੈ ਜੀ, ਠੀਕ ਹੈ ਜੀ, ਜਹਾਜ਼ੀ ਟਾਇਰ।
ਹਾਂ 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 ਹਾਂ, ਉਹ ਪਵਾਏ ਸੀ ਅਤੇ ਜਦੋਂ ਉਹਨਾਂ ਨੇ ਸੇਲ ਕੀਤਾ ਤਾਂ ਇਹ ਦੇ ਦੇ ਨਾਲ, ਇਹ ਨਾਲ ਦੇ ਟਾਇਰ ਨੇ ਇਹਦੇ ਹਜੇ ਮਤਲਬ।
ਠੀਕ ਹੈ ਜੀ, ਲੈ ਵੱਡੇ ਟਾਇਰ ਪਾਏ ਸੀ। ਠੀਕ ਹੈ ਜੀ, ਇਹ ਨਾਲ ਦੇ ਟਾਇਰ ਨੇਗੇ।
ਹਾਂ ਹਾਂ,
ਠੀਕ ਆ ਬਾਈ ਜੀ। ਤੇ ਲੈ ਵੀ ਪੈਰਦਾਨ ਦਿਖਾ ਦੇ। ਮੈਂ ਤਾਂ ਲੱਗਦਾ ਜਿਵੇਂ ਕਹਿ ਲਈਏ ਆਪਾਂ ਨਾ ਜੇ।
ਮੈਟ ਮੂਟ ਲਵਾਏ ਸੀ ਉੱਤੇ ਬੰਦੇ ਨੇ।
ਠੀਕ ਹੈ, ਮੈਟਿੰਗ ਵਗੈਰਾ ਕਰੀ ਹੋਈ ਸੀ ਬਾਈ ਜੀ ਉਰੇ। ਤੇ ਪੈਰਦਾਨ ਇੰਨੇ ਸਾਫ਼ ਪਏ ਨੇਗੇ, ਕਹਿ ਲਈਏ ਆਪਾਂ ਇੱਕ ਵਾਰੀ ਵਾਲਾ ਬੰਦਾ ਚੜ ਜੇ ਨਾ, ਉਹਦੇ ਨਾਲ ਝਰੀਟਾਂ ਪੈਂਦੇ ਨੇ, ਇੱਕ ਦੋ ਵਾਰੀ ਚੜਿਆ ਲੱਗਦਾ ਨੇ ਤੇ ਵੀ।
ਕਲੱਚ ਕਲੂ ਸਾਰਾ ਸੀਲਡ ਟਰੈਕਟਰ ਹੈ। ਹਾਂ, ਉਹ ਫਿਰ ਉੱਪਰ ਉਹ ਸੀਗਾ ਮੈਟ ਮੂਟ।
ਠੀਕ ਹੈ, ਮੈਟਿੰਗ ਵਗੈਰਾ ਕਰੀ ਹੋਈ ਸੀਗੀ। ਤੇ ਚੇਂਜਰ ਗੇਅਰ ਚ ਹੈਗਾ, ਸੱਠ ਹਾਰਸ ਪਾਵਰ ਦਾ, ਸੁਪਰ ਸੀਡਰ ਦੀ ਕਰਨ ਵਾਲਾ ਬੱਸ, ਥ੍ਰੀ ਸਪੀਡ ਚ ਹੈ ਬਾਈ ਜੀ।
ਹਾਂਜੀ ਹਾਂਜੀ, ਥ੍ਰੀ ਸਪੀਡ ਜੀ।
ਠੀਕ ਹੈ ਜੀ। ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਟਾਇਰਾਂ 'ਚ ਵੀ ਬਾਈ ਜੀ ਵੇਟ ਵਗੈਰਾ ਲੱਗੇ ਹੋਏ ਨੇਗੇ, ਸੋਲਾਂ ਦੇ ਟਾਇਰ ਨੇ ਬਾਈ ਜੀ।
ਹਾਂਜੀ ਹਾਂ, ਨਾਲ ਦੇ ਨਾਲ ਦੇ ਸਾਰੇ।
ਤੇ ਬੈਕ ਟਾਇਰ ਵੀ ਨਾਲ ਦੀ ਨੇ ਬਾਈ। ਤੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਜੀ ਟਰੈਕਟਰ,
ਠੀਕ ਹੈ ਜੀ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਬਾਈ ਜੀ। ਕਈ ਵੀਰ ਹੁਣ ਕਹਿਣਗੇ ਬਈ ਫਰੰਟ ਟਾਇਰ ਨਵੇਂ ਪਏ ਨੇਗੇ, ਪਰ ਨਵੇਂ ਬਾਈ ਨੇ ਪਹਿਲੇ ਦੱਸਤਾ ਵੀ ਪਹਿਲਾਂ ਚੇਂਜ ਕਰਵਾਏ ਸੀ, ਜਹਾਜ਼ੀ ਟਾਇਰ ਪਵਾਏ ਹੋਏ ਸੀਗੇ।
ਥੋੜ੍ਹੀ ਯੂਜ ਹੋਏ ਨੇ।
ਠੀਕ ਆ, ਤਾਂ ਕਰਕੇ ਬਾਈ ਜੀ ਦੁਬਾਰੇ ਹੁਣ ਇਹੀ ਟਾਇਰ ਚੜਵਾਤੇ। ਤੇ ਉੱਨੀ ਮਾਡਲ ਆ ਬਾਈ ਜੀ, ਥ੍ਰੀ ਸਪੀਡ ਹੈਗਾ, ਚੇਂਜਰ ਗੇਅਰ ਹੈਗਾ ਤੇ ਸੁਪਰ ਸੀਡਰ ਦੀ ਬੱਸ ਕਰਾਉਣ ਵਾਲਾ। ਤੇ ਡਿਮਾਂਡ ਹੈਗੀ ਬਾਈ ਜੀ?
ਸਵਾ ਛੇ ਲੱਖ ਰੁਪਏ ਡਿਮਾਂਡ ਹੈ ਜੀ,
ਸਵਾ ਛੇ ਲੱਖ ਰੁਪਏ ਮੌਕੇ ਤੇ ਬਾਈ ਜੀ।
ਮੌਕੇ 'ਤੇ ਹੋ ਜੂਗੀ ਐਡਜਸਟਮੈਂਟ 'ਚ।
ਹੋ ਜੂਗਾ।
ਹਾਂਜੀ ਹਾਂ, ਟਰੈਕਟਰ ਕੱਟਿਆ ਜਾਊ, ਲੋਨ ਵੀ ਹੋ ਜੂਗਾ।
ਠੀਕ ਆ, ਟਰੈਕਟਰ ਵੀ ਕੱਟਿਆ ਜਾਊ ਬਾਈ? ਠੀਕ ਹੈ, ਲੋਨ ਵੀ ਹੋ ਜਾਊਗਾ ਬਾਈ ਜੀ, ਟਰੈਕਟਰ ਵੀ ਕੱਟਿਆ ਜਾਊਗਾ। ਤੇ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ, ਤੇ ਇਹ ਮਾਡਲ ਬਾਈ ਜੀ?
ਇਹ ਉੱਨੀ ਮਾਡਲ ਨੂੰ ਵੈਸੇ ਸੇਲ ਹੋਇਆ ਟਰੈਕਟਰ ਜੀ ਅਤੇ ਹਾਂ ਹਾਂ, ਲੋਨ ਵਾਸਤੇ ਫਾਈਲ ਗਈ ਹੋਈ ਇਹਦੀ।
ਇਹ ਸੇਲ ਹੋਇਆ। ਠੀਕ ਹੈ ਬਾਈ, ਇਹ ਸੇਲ ਹੋਇਆ ਹੋਇਆ ਹੈਗਾ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਵੀ ਟਾਇਰ ਟੂਰ ਇਹਦੇ ਫਰੰਟ ਨਵੇਂ ਨੇਗੇ ਤੇ ਬੈਕ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ ਨੇ ਬਾਈ ਜੀ।
ਹਾਂਜੀ ਹਾਂ, ਨਾਲ ਦੀ ਟਰੈਕਟਰ ਬਹੁਤ ਨਵਾਂ ਸੀ।
ਠੀਕ ਹੈ, ਨਾਲ ਦੀ ਸੀ ਬਾਈ ਇਹਦੇ ਵੀ ਟਾਇਰ? ਠੀਕ ਹੈ ਜੀ, ਉੱਨੀ ਮਾਡਲ ਆ ਬਾਈ ਜੀ, ਤੇ ਬਾਈਆਂ ਨੇ ਵੇਚ ਹੀ ਦਿੱਤਾ, ਹੁਣ ਤਾਂ ਦੱਸਣ ਦੀ ਲੋੜ ਹੀ ਨਹੀਂ। ਤੇ ਅੱਗੇ ਅੱਗੇ ਬਾਈ ਜੀ ਫੋਰਡ ਨਿਊ ਹਾਲੈਂਡ, ਸਭ ਤੋਂ ਪੁਰਾਣਾ ਮਾਡਲ ਕਹਿ ਲਈਏ ਆਪਾਂ ਨਿਊ ਹਾਲੈਂਡ ਵਾਲਿਆਂ ਦਾ, ਸਾਦੀ ਕਟਾਈ ਜਾਣਾ ਬਾਈ ਜੀ।
ਹਾਂਜੀ ਹਾਂ, ਪਰ ਮਾਡਲ ਇਹ ਚਾਰ ਰੈਟਰ ਪਰ ਹੈ ਓਰੀਜਨਲ ਸਾਰਾ, ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ।
ਠੀਕ ਆ ਜੀ। ਹਾਂ, ਪੂਰਾ ਸਾਫ ਪਿਆ ਬਈ ਟਰੈਕਟਰ। ਤੇ ਟਾਇਰ ਬਾਈ ਜੀ ਇਹਦੇ ਸੋਲਾਂ ਦੇ ਨੇਗੇ?
ਸੋਲਾਂ ਦੇ ਟਾਇਰ ਨੇ ਓਰੀਜਨਲ ਇਹਦੇ,
ਠੀਕ ਹੈ ਜੀ, ਸੋਲਾਂ ਦੇ ਓਰੀਜਨਲ ਟਾਇਰ ਨੇ ਬਾਈ ਜੀ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਸੱਠ ਕੁ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਸੱਠ ਕੁ ਪੈਸੇ ਟਾਇਰ ਪਏ ਨੇ, ਸਾਦੀ ਕਟਾਈ ਚ ਆ। ਪੰਜਾਬ ਨੰਬਰ ਬਾਈ ਜੀ?
ਹਾਂਜੀ, ਪੰਜਾਬ ਪੀ ਬੀ ਤਿੰਨ ਨੰਬਰ ਆ ਬਠਿੰਡੇ ਦਾ।
ਠੀਕ ਹੈ, ਲੈ ਬਈ ਬਠਿੰਡੇ ਦਾ ਨੰਬਰ ਹੈਗਾ। ਤੇ ਡਿਮਾਂਡ ਬਾਈ ਜੀ?
ਡਿਮਾਂਡ ਜੀ ਦੋ ਲੱਖ ਨੱਬੇ ਹਜ਼ਾਰ ਰੁਪਏ।
ਦੋ ਲੱਖ ਨੱਬੇ ਹਜ਼ਾਰ, ਛੋਟੇ ਜ਼ਿਮੀਦਾਰ ਦਾ ਬੈਸਟ ਤੋਹਫਾ।
ਹਾਂ ਹਾਂ, ਬਹੁਤ ਵਧੀਆ ਟਰੈਕਟਰ ਹੈ ਜੀ, ਚਲਾਈ ਚਲੂਈ ਬਹੁਤ ਚੰਗਾ ਜੀ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਪਚਵੰਜਾ ਸੁਪਰ ਮੈਕਸ ਹੈਗਾ ਬਾਈ ਜੀ।
ਹਾਂਜੀ ਹਾਂਜੀ, ਸੁਪਰ ਗੇਅਰ ਚ ਹੈ ਉਹ,
ਲੈ ਬਾਈ ਜੀ, ਸੁਪਰ ਮੈਕਸ ਆ ਗਿਆ। ਠੀਕ ਹੈ ਜੀ, ਸਾਈਡ ਗੇਅਰ ਚ ਹੈਗਾ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਸੋਲਾਂ ਦੇ ਟਾਇਰਾਂ ਚ।
ਸੋਲਾਂ ਦੇ ਟਾਇਰਾਂ 'ਚ ਹੈ, ਟਾਇਰ ਨਵੇਂ ਨੇ,
ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ?
ਨਵੀਂ ਨੇ ਪਚਾਨਵੇਂ ਸਤਾਨਵੇਂ ਪੈਸੇ ਟਾਇਰ, ਦੁਬਾਰਾ ਦੇ ਨੇ ਜੋ।
ਠੀਕ ਹੈ ਜੀ। ਤੇ ਮਹਿੰਗੇ ਵਾਲੇ ਟਾਇਰ ਨੇ ਬਾਈ ਜੀ ਨਾ?
ਹਾਂ ਹਾਂ,
ਠੀਕ ਹੈ ਜੀ। ਲਓ ਵੀ ਮਹਿੰਗੇ ਵਾਲੇ ਵਧੀਆ ਵਾਲੇ ਟਾਇਰ ਨੇਗੇ। ਤੇ ਬਾਕੀ ਤੁਸੀਂ ਹੋਰ ਟਰੈਕਟਰ ਵੀ ਦੇਖ ਲਿਓ, ਇਹ ਟਾਇਰ ਅਲੱਗ ਦੇ ਨੇਗੇ, ਅਲੱਗ ਦੇ ਡਿਜ਼ਾਈਨ ਦੇ। ਤੇ ਫਰੰਟ ਸੀ ਅੱਠ ਦੇ ਜਮਾ ਨਵੇਂ ਟਾਇਰ ਨੇਗੇ। ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਠੀਕ ਹੈ ਜੀ। ਕੰਡੀਸ਼ਨ ਵਾਹਵਾ ਸਾਫ ਪਈ ਹੈ ਨਾ ਬਾਈ ਇਹਦੀ।
ਹਾਂ, ਬਹੁਤ ਸਾਫ਼ ਟਰੈਕਟਰ ਹੈ ਜੀ, ਪੰਜਾਬ ਨੰਬਰ,
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਹੈ ਬਾਈ ਜੀ। ਤੇ ਹਿੱਸੇ ਹੁੱਸੇ ਦਾ ਦਿਖਾ ਦੇ ਬਈ, ਪੂਰਾ ਸਾਫ ਪਿਆ ਹੈਗਾ ਜਿੰਨਾ ਵੀ ਹੈਗਾ, ਓਰੀਜਨਲ ਹੀ ਆ ਨਾ ਬਾਈ?
ਸਾਰਾ ਓਰੀਜਨਲ ਟਰੈਕਟਰ ਆ, ਮਗਰਾਟ ਮਗਰਾਟ ਇਕੱਲੇ ਦੇ ਪੇਂਟ ਕਰਾਏ ਹੋਇਆ ਜੀ।
ਠੀਕ ਹੈ ਜੀ। ਮਗਰਾਟ ਕੱਲੇ ਪੇਂਟ ਹੋਇਆ ਬਾਈ ਜੀ, ਬਾਈ ਨੇ ਪਹਿਲੀ ਦੱਸਤਾ।
ਹਾਂਜੀ,
ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਲੱਖ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ। ਹਾਂਜੀ
ਠੀਕ ਹੈ ਬਾਈ ਜੀ। ਤੇ ਲੋਨ ਵਗੈਰਾ ਤਾਂ ਨਹੀਂ ਹੋਣਾ ਬਾਈ ਇਹ ਤੇ?
ਹਾਂ, ਹੋਊ ਇਹਦੇ ਵੀ ਚੌਦਾਂ ਮਾਡਲ ਆ, ਹਾਂਜੀ ਹਾਂ, ਗਿਆਰਾਂ ਮਾਡਲ ਤੋਂ ਉੱਪਰ ਵਾਲੇ ਸਾਰਿਆਂ 'ਤੇ ਹੋ ਜਾਂਦਾ ਲੋਨ ਜੀ।
ਹੋ ਜੂ। ਠੀਕ ਹੈ, ਠੀਕ ਹੈ ਜੀ। ਲੋਨ ਵਗੈਰਾ ਵੀ ਇਹ ਤੇ ਵੀ ਹੋ ਜਾਊਗਾ, ਸੁਵਿਧਾ ਹੈਗੀ ਹੈਗੀ।
ਹਾਂਜੀ ਹਾਂ, ਲੋਨ ਇਹ 'ਤੇ ਹੋ ਜਾਊਗਾ ਸਾਢੇ ਤਿੰਨ ਦੇ ਕਰੀਬ। ਹਾਂ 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 ਹਾਂਜੀ,
ਠੀਕ ਹੈ ਬਾਈ ਜੀ, ਸਾਢੇ ਤਿੰਨ ਦੇ ਕਰੀਬ ਇਹ ਤੇ ਲੋਨ ਹੋ ਜਾਊਗਾ। ਲੋਨ ਵਗੈਰਾ ਦੀ ਫੈਸਿਲਿਟੀ ਤਾਂ ਹੈਗੀ ਹੈਗੀ ਹੈਗੀ, ਚੁੱਪ ਕਰਕੇ।
ਹੈਗੀ ਹੈਗੀ ਆ ਲੋਨ ਤਾਂ ਐਂ ਜੀ, ਸਿਬਲ ਸਕੋਰ ਸਹੀ ਚਾਹੀਦਾ, ਕਿਉਂ ਬੈਂਕ ਨੇ ਕਰਨਾ ਜੀ, ਆਪਾਂ ਤਾਂ ਫੋਨ ਹੀ ਕਰਨਾ ਇੱਕ।
ਠੀਕ ਆ, ਬੈਂਕ ਨੇ ਕਰਨਾ ਗਾ, ਆਪਣਾ ਕੋਈ ਲੱਲਾ ਖਰਚਾ ਨਹੀਂ ਹੈ, ਫਾਈਲ ਭੇਜ ਦੇਣੀ ਹੈਗੀ ਜਿਵੇਂ ਆਪਾਂ ਕਹਿੰਦੇ ਨੇ।
ਹਾਂ ਹਾਂ ਹਾਂ, ਉਹ ਤਾਂ ਹੁਣ ਆਪਾਂ ਸਿਬਲ ਦੇ ਦੇਣੀ ਆ। ਹਾਂ ਬਾ ਉਹਨੂੰ ਮੰਨ ਲਓ ਡਾਕੂਮੈਂਟ ਪਾ ਦੇਣ, ਉਹਨੂੰ ਚੈੱਕ ਕਰਕੇ ਸਹੀ ਹੈ ਤਾਂ ਬਸ ਲੋਨ ਅਪਲਾਈ ਹੋ ਜਾਣਾ ਅਗਲੇ ਦਾ।
ਠੀਕ ਆ ਬਾਈ ਜੀ।
ਹਾਂਜੀ ਹਾਂ, ਇੰਨਾ ਕੁ ਵੀ ਜਾਣੀ ਆਪਣੀ ਜਿਹੜੀ ਪੇਮੈਂਟ ਚੱਲ ਆਪਣੇ ਲੇਟ ਆ ਜਾਂਦਾ ਦਸ ਦਿਨ, ਅਤੇ ਟਰੈਕਟਰ ਅਗਲੇ ਨੂੰ ਜਦੋਂ ਫਾਈਲ ਪਾਸ ਹੋ ਗਈ ਉਦੋਂ ਮਿਲ ਜਾਣਾ ਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ, ਧੰਨਵਾਦ ਜੀ,
ਠੀਕ ਆ ਬਾਈ ਜੀ। ਠੀਕ ਹੈ ਬਾਈ ਗੁਰੀ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ। ਤੇ ਲੋ ਬਾਈ ਜੀ, ਇੱਕ ਬਾਈ ਦਾ ਚੈਨਲ ਵੀ ਆ ਗੁਰੀ ਭੱਠਲ ਦੇ ਨਾਂ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਟਰੈਕਟਰਾਂ ਦੀ ਖਾਸ ਕਰ ਵੀਡੀਓ ਹੁੰਦੀਆਂ ਨੇਗੇ, ਤੇ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲਿਓ। ਕਰ ਲਓ ਟਰੈਕਟਰ ਬਾਏ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।